ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹ ਗੁਰਦੁਆਰਾ ਸਾਹਿਬ ਜੀ ਜਦੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਸੰਗਤਾਂ ਦੇ ਪ੍ਰਸ਼ਾਦੇ ਪਾਣੀ ਲਈ ਬਣਾਇਆ ਗਿਆ ਵਾ। ਇੱਥੋਂ ਸੰਗਤਾਂ ਜਲ ਪਾਣੀ ਛਕ ਕੇ ਅੱਗੇ ਜਾਂਦੀਆਂ ਦਰਸ਼ਨ ਕਰਨ, ਜਾਂਦੀਆਂ ਵੀ ਛਕਦੀਆਂ ਤੇ ਵਾਪਸੀ ਤੇ ਵੀ ਇੱਥੋਂ ਜਲ ਪਾਣੀ ਛਕ ਕੇ ਹਜ਼ੂਰ ਸਾਹਿਬ ਜਾਂਦੀਆਂ।